ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਗੱਲਬਾਤ ਕਰਨੀ ਹੈ, ਕੋਈ ਕਿਸਾਨ ਵੀਰਾਂ ਦਾ ਸਵਾਲ ਆ ਕਿ ਸਾਡੀ ਜਿਹੜਾ ਝੋਨਾ ਹੈ ਵੀਹ ਦਿਨਾਂ ਤਾਈਂ, ਪੱਚੀਆਂ ਤਾਈਂ, ਤੀਹਾਂ ਤਾਈਂ, ਪੈਂਤੀਆਂ ਤਾਈਂ ਵੱਢਿਆ ਜਾਣਾ ਅਤੇ ਅਜੇ ਤੱਕ ਸਮੱਸਿਆ ਕੋਈ ਨਹੀਂ, ਜਾਂ ਕੁਝ ਕਿਸਾਨ ਵੀਰ ਪੁੱਛਦੇ ਆ ਕਿ ਸਾਡੇ ਭਮੱਕੜ ਉੱਡ ਰਿਹਾ, ਜਾਂ ਸਾਡੇ ਕਈ ਥਾਵਾਂ 'ਤੇ ਪੱਤਿਆਂ ਦੀਆਂ ਨੋਕਾਂ ਪੀਲੀਆਂ ਪੈ ਰਹੀਆਂ, ਜਾਂ ਸਾਡੇ ਸੁੰਡੀ ਆ, ਪੱਤਾ ਲਪੇਟ, ਜਾਂ ਸਾਡੇ ਗੋਭ ਵਾਲੀ ਸੁੰਡੀ ਆ, ਕਿ ਹੁਣ ਸਪਰੇਅ ਕਰੀਏ ਜਾਂ ਨਾ ਕਰੀਏ। ਸੋ ਕਿਸਾਨ ਵੀਰੋ, ਇਹਦੇ ਬਾਰੇ ਮੈਂ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ, ਕਿਰਪਾ ਕਰਕੇ ਵੀਡੀਓ ਪੂਰੀ ਸੁਣਿਓ, ਅੱਗੇ ਕਿਸਾਨ ਵੀਰਾਂ ਤਾਈਂ ਸ਼ੇਅਰ ਕਰ ਦਿਓ। ਜਿਹੜੀ ਝੋਨੇ ਦੇ ਨਿਸਾਰੇ ਤੋਂ ਬਾਅਦ ਸਪਰੇਅ ਹੁੰਦੀ ਆ, ਜ਼ਿਆਦਾਤਰ ਕਿਸਾਨ ਵੀਰ ਜਿਹੜੇ ਬਹੁ ਗਿਣਤੀ ਜਿਹੜੇ ਕਿਸਾਨ ਵੀਰ ਨਿਸਾਰੇ ਤੋਂ ਬਾਅਦ ਸਪਰੇਅ ਕਰਦੇ ਆ, ਪਹਿਲਾਂ ਗੋਭ ਸਮੇਂ ਨਹੀਂ ਕਰਦੇ, ਉਹਨਾਂ 'ਚੋਂ ਬਹੁ ਗਿਣਤੀ ਕਿਸਾਨ ਵੀਰ ਆ ਜਿਹੜੇ, ਬਹੁਤੀ ਗਿਣਤੀ ਕਿਸਾਨ ਵੀਰ ਆ, ਸਭ ਤੋਂ ਵੱਧ ਖਰਚਾ ਇਸ ਸਪਰੇਅ 'ਤੇ ਕਰਦੇ ਆ, ਜਦ ਕਿ ਇੱਥੇ ਆਪਣਾ ਮਿਨੀਮਮ ਖਰਚਾ ਹੋਣਾ ਚਾਹੀਦਾ। ਕਾਰਨ ਕੀ ਕਿ ਫਸਲ ਤੁਹਾਡੀ ਨਿਸਰ ਗਈ, ਦਾਣਾ ਤੁਹਾਡੇ ਬਣਨ ਲੱਗ ਪਿਆ, ਦੋਧਾ ਬਣ ਗਿਆ, ਉਦੋਂ ਬਾਅਦ ਉਹਨੇ ਸੁੱਕਣਾ ਹੁੰਦਾ, ਉਹਨੇ ਹਾਰਡ ਹੋਣਾ ਹੁੰਦਾ ਦਾਣੇ ਨੇ। ਜਿਹੜੀ ਗੋਭ ਟਾਈਮ ਸਪਰੇਅ ਕੀਤੀ ਆ ਉਹ ਤਾਂ ਤੁਹਾਡੀ ਫਸਲ ਨੂੰ ਦੇਊਗੀ ਫਾਇਦਾ। ਜਿਹੜੀ ਤੁਹਾਡੀ ਗੋਭ ਤੋਂ ਬਾਅਦ, ਨਸਾਰੇ ਤੋਂ ਬਾਅਦ ਸੋਰੀ, ਮੁੰਜਰਾਂ ਝੁੱਕ ਗਈਆਂ, ਦਾਣਾ ਹਾਰਡ ਹੋਣ ਲੱਗ ਪਿਆ, ਪਾਣੀ ਉਹਨੂੰ ਤਿੰਨ ਚਾਰ ਆਪਾਂ ਜ਼ਰੂਰਤ ਅਨੁਸਾਰ ਦੇ ਦੇਣੀ। ਲਾਸਟ ਪਾਣੀ ਬਾਰੇ ਅਗਲੀ ਵੀਡੀਓ 'ਚ ਗੱਲ ਕਰਾਂਗੇ। ਹੁਣ ਸਪਰੇਅ ਕਿਸਾਨ ਵੀਰ ਕਿਹੜੀ ਕਰਦੇ? ਹਾਲਾਂਕਿ ਦੁੱਧ ਦੇ ਟਾਈਮ ਮੈਂ ਕਿਸਾਨ ਵੀਰਾਂ ਨੂੰ ਗੁਜ਼ਾਰਿਸ਼ ਕੀਤੀ ਸੀ, ਕਈ ਕਿਸਾਨ ਵੀਰ ਪੁੱਛਦੇ ਸੀ ਕਿ ਜੇ ਤੁਸੀਂ ਕਰਨੀ ਚਾਹੁੰਦੇ ਆ, ਗੋਭ ਸਮੇਂ ਨਹੀਂ ਕੀਤੀ ਤਾਂ ਦੁੱਧ ਦਾ ਤੁਹਾਡਾ ਭਰਨਾ ਜਦੋਂ ਸ਼ੁਰੂ ਹੋ ਗਿਆ ਨਾ, ਉਦੋਂ ਤੁਸੀਂ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਆਪਸ਼ਨਲ ਹੈ, ਕਰਨੀ ਨਹੀਂ ਕਰਨੀ ਤੁਹਾਡੀ ਮਰਜ਼ੀ ਆ, ਕਰੋਗੇ ਤਾਂ ਫਾਇਦਾ ਮਿਲ ਸਕਦਾ ਤੁਹਾਨੂੰ। ਜੇ ਗੋਭ ਟਾਈਮ ਕੀਤੀ ਆ ਤਾਂ ਤੁਹਾਨੂੰ ਜ਼ਰੂਰਤ ਵੀ ਨਹੀਂ ਹੈਗੀ, ਜਿਨ੍ਹਾਂ ਨੇ ਨਹੀਂ ਕੀਤੀ ਉਹ ਕਰ ਸਕਦੇ। ਅਤੇ ਉੱਲੀ ਨਾਸ਼ਕ ਖਾਸ ਤੌਰ 'ਤੇ ਬਾਸਮਤੀ ਦੀ ਫਸਲ ਦੇ ਵਿੱਚ ਜੇ ਤੁਸੀਂ ਰਿਪੀਟ ਨਹੀਂ ਕੀਤੀ ਗੋਭ ਟਾਈਮ ਅਤੇ ਨਿਸਾਰੇ ਟਾਈਮ, ਇੱਕ ਤਾਂ ਆਪਾਂ ਗੋਭ ਟਾਈਮ ਕਰਨੀ ਹੁੰਦੀ, ਇੱਕ ਜਦੋਂ ਨਿਸਰਨਾ ਸ਼ੁਰੂ ਹੋ ਗਿਆ ਨਾਲ ਹੀ ਦਸਾਂ ਬਾਰਾਂ ਦਿਨਾਂ ਦੇ ਗੈਪ 'ਚ, ਜੇ ਉਦੋਂ ਨਹੀਂ ਕੀਤੀ ਤਾਂ ਮੁੰਜਰਾਂ ਝੁਕਣ ਟਾਈਮ ਬਲਾਸਟ ਵਗੈਰਾ ਵਾਸਤੇ ਜ਼ਰੂਰਤ ਅਨੁਸਾਰ ਜਿਹੜੀ ਹੈਗੀ ਆ ਕੋਈ ਐਮੀਸਟਾਰ ਟੋਪ ਦਾ ਟੈਕਨੀਕਲ ਕਰਨਾ, ਨਟੀਵੋ ਦਾ ਕਰਨਾ, ਜਾਂ ਕੱਲੀ ਟੈਬੂਕੋਨਾਜ਼ੋਲ ਕਰਨੀ ਆ, ਉਹ ਤੁਹਾਡੀ ਮਰਜ਼ੀ ਹੁੰਦੀ ਆ, ਪਲਸਰ ਕਰਨੀ ਆ, ਪਾਇਰੈਕਲੋਸਟ੍ਰੋਬਿਨ ਕਰਨੀ ਆ, ਕੋਈ ਵੀ ਕਰਨੀ ਆ। ਅਤੇ ਬੇਨਤੀ ਆ ਬਾਸਮਤੀ 'ਚ ਟਰਾਈਸਾਈਕਲਾਜ਼ੋਲ ਵਗੈਰਾ ਨਾ ਵਰਤਿਓ, ਗੁਜ਼ਾਰਿਸ਼ ਹੀ ਆ, ਕਿਉਂਕਿ ਕੁਆਲਿਟੀ ਖਰਾਬ ਹੋਊਗੀ, ਸਾਰਿਆਂ ਦਾ ਆਪਣਾ ਨੁਕਸਾਨ ਆ ਉਹਦੇ ਵਿੱਚ, ਕੁਆਲਿਟੀ ਖਰਾਬ ਹੁੰਦੀ ਕਿਉਂਕਿ ਬੈਨ ਨੇ। ਅਤੇ ਸਪਰੇਅ ਜਿਹੜੀ ਹੁਣ ਕਿਸਾਨ ਵੀਰ ਕਰਦੇ ਆ ਉਹਦੇ ਵਿੱਚ ਕੀ ਕਰਦੇ ਆ, ਸੁੰਡੀ ਦਾ ਭਮੱਕੜ ਉੱਡ ਰਿਹਾ, ਸੁੰਡੀ ਹੈ ਨਹੀਂ, ਕਈ ਕਿਸਾਨ ਵੀਰਾਂ ਦੇ ਹੋ ਸਕਦਾ ਗੋਹ ਵਾਲੀ ਸੁੰਡੀ ਹੋਵੇ ਬਾਸਮਤੀ, ਜਾਂ ਜਿੱਥੇ ਕੋਈ ਯੂਰੀਆ ਵਗੈਰਾ ਜ਼ਿਆਦਾ ਪਾਈ ਹੈ, ਜਾਂ ਜਿਵੇਂ ਪੀ ਆਰ ਇੱਕ ਸੌ ਅਠਾਈ ਉਨੱਤੀ ਇਹ ਕਿਸਮਾਂ ਦੇ ਵਿੱਚ ਥੋੜ੍ਹੀ ਜਿਹੀ ਗੋਹ ਵਾਲੀ ਸੁੰਡੀ ਜ਼ਿਆਦਾ ਪੈਂਦੀ ਹੈ, ਜਾਂ ਕਈ ਵਾਰ ਯੂਰੀਆ ਨੂੰ ਆਪਾਂ ਹੱਥ ਖੋਲ੍ਹ ਦਿੰਦੇ ਹਾਂ, ਉੱਥੇ ਯੂਰੀਆ ਗੋਹ ਵਾਲੀ ਸੁੰਡੀ ਹੋ ਸਕਦੀ ਹੈ। ਉਹਦੇ ਵਾਸਤੇ ਕਹਿ ਦਈਦਾ ਕਿਉਂਕਿ ਜਿਹੜਾ ਅੱਗੇ ਆਪਾਂ ਕਣਕ ਦੀ ਬਿਜਾਂਦ ਵੀ ਕਰਨੀ ਵੀ ਆਪਾਂ ਨੂੰ ਸਮੱਸਿਆ ਨਾ ਆਵੇ, ਗੋਹ ਵਾਲੀ ਸੁੰਡੀ ਤੁਸੀਂ ਟਾਈਮਲੀ ਕੰਟਰੋਲ ਕਰ ਲਓ, ਉਹ ਵੀ ਜਿਹੜਾ ਪਹਿਲਾਂ ਪਹਿਲਾਂ ਸਮਾਂ ਹੁੰਦਾ।
ਤੇਲੇ ਵਾਲੀ ਸਪਰੇਅ ਤਾਂ ਕਰ ਰਹੇ ਕਿ ਤੇਲਾ ਆ ਨਾ ਜਾਵੇ, ਤੇਲਾ ਹੈ ਨਹੀਂ ਗਾ, ਉਹਦਾ ਵੀ ਕੋਈ ਚੱਕਰ ਨਹੀਂ। ਅੱਛਾ, ਗਟੋਲੀ ਵਾਲੀ ਹਲਦੀ ਰੋਗ ਵਾਲੀ ਪਹਿਲਾਂ ਸਪਰੇਅ ਗੋਭ ਟਾਈਮ ਜੇ ਕਰ ਲਈ ਤਾਂ ਕੰਟਰੋਲ ਹੋ ਗਿਆ, ਜੇ ਨਹੀਂ ਕੀਤੀ ਰੋਗ ਆ ਗਿਆ ਤਾਂ ਫੇਰ ਕਰ ਰਹੇ ਆ, ਉਹਦਾ ਵੀ ਬਹੁਤਾ ਫਾਇਦਾ ਨਹੀਂ ਹੋਣ ਵਾਲਾ ਤੁਹਾਨੂੰ। ਉਹ ਜਿੰਨੇ ਤੁਹਾਡੇ ਕਈ ਵਾਰੀ ਕਿਸਾਨ ਵੀਰ ਕਹਿੰਦੇ ਅਸੀਂ ਸਪਰੇਅ ਕੀਤੀ ਉੱਥੇ ਹੀ ਰੁਕ ਗਿਆ, ਉਹ ਜਿੰਨਿਆਂ ਦੇ ਵਿੱਚ ਜਰਮੀਨੇਟ ਕਰਨਾ ਤੁਹਾਡੇ ਰੋਗ ਹਲਦੀ ਰੋਗ ਆਉਣਾ ਇਕੱਠਾ ਹੀ ਆ ਜਾਣਾ। ਇਹ ਐਂ ਨਹੀਂ ਹੁੰਦਾ ਕਿ ਇੱਕ 'ਚ ਹੁਣ ਆ ਗਿਆ ਅਤੇ ਇੱਕ 'ਚ ਦਸਾਂ ਦਿਨਾਂ ਨੂੰ ਆਊਗਾ, ਉਹ ਇਕੱਠਾ ਹੀ ਆ ਜਾਣਾ ਅਤੇ ਉਹ ਤੁਹਾਡਾ ਰੁਕ ਜਾਣਾ, ਜਾਂ ਤੁਸੀਂ ਕਹਿ ਲਓ ਨਾ ਸਪਰੇਅ ਕਰੋਗੇ ਉਹ ਉੱਥੇ ਹੀ ਰੁਕਿਆ ਰਹਿਣਾ, ਉਹਦਾ ਕੋਈ ਬਹੁਤਾ ਬ ਫਾਇਦਾ ਨਹੀਂ ਹੁੰਦਾ ਗਾ। ਉਹ ਜਿੰਨਿਆਂ ਕੁ ਦੇ ਵਿੱਚ ਆਉਣਾ ਹੁੰਦਾ ਉਹ ਆ ਜਾਂਦਾ, ਇਕੱਠਾ ਹੀ ਆ ਜਾਂਦਾ ਹੈਗਾ। ਉਹਦਾ ਤੁਸੀਂ ਦਾਣੇ ਆਪਣਾ ਸਪੋਰ ਖਿਲਾਰੋਗੇ ਸਾਰੇ ਖੇਤ 'ਚ ਅਗਲੇ ਸਾਲ ਵਾਸਤੇ। ਗੋਭ ਟਾਈਮ ਜਿਹੜੀ ਪ੍ਰੀਵੈਂਟਿਵ ਸਪਰੇਅ ਹੁੰਦੀ ਹਲਦੀ ਰੋਗ ਵਾਸਤੇ, ਅਤੇ ਬਿਮਾਰੀ ਕੋਈ ਹੈ ਨਹੀਂ, ਤੇਲੇ ਤੋਂ ਤਾਂ ਕਰ ਰਹੇ ਕਿ ਤੇਲਾ ਆ ਨਾ ਜਾਵੇ, ਸੁੰਡੀ ਦੇ ਭਮੱਕੜ ਉੱਡ ਰਹੇ ਆ, ਅਤੇ ਫਿਰ ਕਹਿੰਦੇ ਕਿ ਜੇ ਆਪਾਂ ਕਰਦੇ ਹਾਂ ਤਾਂ ਨਾਲ ਥੋੜ੍ਹੀ ਜਿਹੀ ਇਹ ਆਪਣੀ ਉੱਲੀ ਨਾਸ਼ਕ ਵੀ ਪਾ ਲਈਏ, ਤੇਲੇ ਵਾਲੀ ਹੋ ਗਈ, ਸੁੰਡੀ ਵਾਲੀ ਹੋ ਗਈ। ਅਤੇ ਇਹ ਸਪਰੇਅ ਦੇ ਉੱਤੇ ਸਭ ਤੋਂ ਵੱਧ ਨਾਲ ਕਈ ਵਾਰੀ ਕਈ ਕਿਸਾਨ ਵੀਰ ਤਾਂ ਤਾਕਤ ਵਾਲੀ ਵੀ ਪਾ ਦਿੰਦੇ ਵਿੱਚ, ਕੋਈ ਅਮਾਈਨੋ ਐਸਿਡ ਵਗੈਰਾ। ਇਹ ਸਪਰੇਅ 'ਤੇ ਆਪਾਂ ਨੂੰ ਮਿਨੀਮਮ ਖਰਚਾ ਚਾਹੀਦਾ। ਇਹ 'ਤੇ ਕਈ ਵਾਰ ਕੀ ਹੁੰਦਾ ਕਿ ਸਲਾਹਕਾਰ ਆਪਾਂ ਨੂੰ ਜਾਂ ਤਾਂ ਕਿਸੇ ਆਂਢੀ ਗੁਆਂਢੀ ਨੇ ਸਲਾਹ ਦਿੱਤੀ, ਜਾਂ ਜਿਹਦੇ ਕੋਲ ਆਪਾਂ ਦਵਾਈ ਲੈਣ ਜਾਂਦੇ ਉਸੇ ਨੇ ਸਲਾਹ ਦਿੱਤੀ ਵੀ ਤੂੰ ਲੈ ਜਾ ਤਿੰਨ ਚਾਰ ਇਹ ਕਰ ਦੇ, ਕਿਉਂਕਿ ਹੁਣ ਲਾਸਟ ਸਪਰੇਅ ਆ ਅਤੇ ਇਹਦੇ ਵਿੱਚ ਜਿੰਨਾ ਆਪਣਾ ਸਮਾਨ ਗਿਆ ਅਤੇ ਉਹ ਗਿਆ। ਬਹੁਤ ਸਾਰੇ ਜਿਹੜੇ ਹੈਗੇ ਆ ਤੁਹਾਡੇ ਪਿੰਡਾਂ ਦੇ ਵਿੱਚ ਬੈਠੇ ਜਿਹੜੇ ਜਿੱਥੋਂ ਤੁਸੀਂ ਦਵਾਈਆਂ ਲੈਣੀ, ਉਹ ਤੁਹਾਨੂੰ ਸਲਾਹ ਵੀ ਸਹੀ ਦੇਣਗੇ, ਕਿਉਂਕਿ ਉਹਨਾਂ ਨੂੰ ਐਂ ਹੁੰਦਾ ਕਿ ਅਸੀਂ ਮਿਨੀਮਮ ਖਰਚਾ ਕਰਾਈਏ। ਕਈ ਜਿਹੜੇ ਜਿਨ੍ਹਾਂ ਕੋਲ ਤੁਸੀਂ ਤੁਰਦੇ ਫਿਰਦੇ ਪਹੁੰਚ ਜਾਂਦੇ ਸ਼ਹਿਰਾਂ ਦੇ ਵਿੱਚ, ਉੱਥੇ ਕਈ ਵਾਰ ਸਮੱਸਿਆ ਆ ਜਾਂਦੀ। ਵੈਸੇ ਜ਼ਿਆਦਾਤਰ ਜਿਹੜੇ ਕਿਸਾਨ ਆਪਣੇ ਦੁਕਾਨਦਾਰ, ਕਿਉਂਕਿ ਉਹਨਾਂ ਨੇ ਪੈਸੇ ਵੀ ਤੁਹਾਡੇ ਤੋਂ ਲੈਣੇ ਹੁੰਦੇ, ਕਈ ਵਾਰ ਉਧਾਰ ਸੁਧਾਰ ਵੀ ਚੱਲਦਾ। ਸੋ ਜ਼ਿਆਦਾਤਰ ਦੀ ਇਹੀ ਕੋਸ਼ਿਸ਼ ਹੁੰਦੀ ਕਿ ਅਸੀਂ ਸਲਾਹ ਅਨੁਸਾਰ ਘੱਟ ਤੋਂ ਘੱਟ ਦਵਾਈ ਦੇਈਏ। ਇਹਦੇ ਕਰਕੇ ਮੇਰੀ ਵੀ ਬੇਨਤੀ ਆ ਕਿ ਆਪਾਂ ਜ਼ਰੂਰਤ ਤੋਂ ਬਿਨਾਂ ਨਹੀਂ ਕਰਨੀ। ਗੋਹ ਵਾਲੀ ਸੁੰਡੀ ਤੁਹਾਡੇ ਹੈਗੀ ਆ, ਝੋਨਾ ਤੁਹਾਡਾ ਚਾਲੀ ਦਿਨਾਂ ਨੂੰ ਵੱਢਿਆ ਜਾਣਾ, ਜ਼ਰੂਰ ਕਰ ਲਓ। ਤੇਲਾ ਹੈ ਨਹੀਂ, ਤੇਲਾ ਹੈ ਨਹੀਂ ਗਾ, ਉਹਨੂੰ ਰੋਕਣ ਵਾਸਤੇ ਪਹਿਲਾਂ ਹੀ ਆਪਾਂ ਰੋਕ ਲਈ, ਆ ਨਾ ਜਾਵੇ, ਉਹਦੇ ਵਾਸਤੇ ਸਪਰੇਅ ਕਰਨ ਦੀ ਬਿਲਕੁਲ ਜ਼ਰੂਰਤ ਨਹੀਂ। ਮਿਕਸ ਕਰਕੇ ਕਰੋਗੇ ਨਾਲੇ ਆਪਣਾ ਰਿਜ਼ਲਟ ਘੱਟਦਾ। ਸੁੰਡੀ ਦੇ ਭਮੱਕੜ ਉੱਡਦੇ ਜਾਂ ਪੱਤਾ ਲਪੇਟ ਸੁੰਡੀ ਆ, ਬਿਲਕੁਲ ਸਪਰੇਅ ਕਰਨ ਦੀ ਜ਼ਰੂਰਤ ਨਹੀਂ ਹੈ। ਜੇ ਗੋਹ ਵਾਲੀ ਸੁੰਡੀ ਹੈ ਨਹੀਂ, ਪੱਤਾ ਲਪੇਟ 'ਤੇ ਇਕੱਲੀ 'ਤੇ ਕਰਨ ਜਾ ਰਹੇ ਹਾਂ, ਮੈਂ ਨਹੀਂ ਤੁਹਾਨੂੰ ਰਿਕਮੈਂਡ ਕਰੂੰਗਾ ਤੁਸੀਂ ਸਪਰੇਅ ਕਰੋ। ਮੁੰਜਰਾਂ ਸਾਫ਼ ਨੇ, ਕੋਈ ਸਮੱਸਿਆ ਨਹੀਂ, ਕੋਈ ਦਾਗ ਧੱਬਾ ਨਹੀਂ ਗਾ, ਉੱਲੀ ਨਾਸ਼ਕ ਦੀ ਵੀ ਸਪਰੇਅ ਰਹਿਣ ਦਿਓ। ਬਾਸਮਤੀ ਦੇ ਵਿੱਚ ਦੁੱਧ ਆਪਾਂ ਟਾਈਮ ਕਰ ਸਕਦੇ, ਤੀਹ ਪੈਂਤੀ ਦਿਨ ਰਹਿੰਦੇ ਤੁਹਾਨੂੰ ਸਪਰੇਅ ਕਰਨ ਦੀ ਮੈਂ ਤੁਹਾਨੂੰ ਕਦੇ ਸਿਫਾਰਸ਼ ਨਹੀਂ ਕਰੂੰਗਾ ਕਿ ਤੀਹ ਪੈਂਤੀ ਦਿਨ ਰਹਿੰਦੇ ਤੁਸੀਂ, ਤੀਹ ਦਿਨ ਰਹਿੰਦੇ ਖਾਸ ਤੌਰ 'ਤੇ, ਜਾਂ ਵੀਹ ਵੀਹ ਦਿਨ ਰਹਿੰਦੇ ਅਤੇ ਪੰ ਪੱਚੀਆਂ ਦਿਨ ਰਹਿੰਦੇ ਤਾਂ ਮਤਲਬ ਹੀ ਨਹੀਂ ਗਾ ਕਿ ਤੁਸੀਂ ਇਹ ਤੋਂ ਬਾਅਦ ਸਪਰੇਅ ਕਰੋ। ਹਾਂ, ਜਿੱਥੇ ਤੁਹਾਨੂੰ ਦੋਗੀਆਂ 'ਚ ਕਿਤੇ ਕਈ ਵਾਰ ਲੱਗਦਾ ਨਾ ਆਪਾਂ ਨੂੰ ਕੀੜਾ ਕੋਈ ਦੋ ਤੇਲਾ ਸ਼ੁਰੂ ਹੋ ਗਿਆ ਜਾਂ ਕੋਈ ਕਈ ਵਾਰ ਬਲਾਈਟ ਵਗੈਰਾ ਸ਼ੁਰੂ ਹੋ ਗਈ ਲੱਗਦੀ ਆ, ਉਹਨਾਂ ਉਹਨਾਂ ਥਾਂ ਕਰੋ ਕਵਰ ਕਰ ਦਿਓ, ਨਾਲ ਦੋ ਦੋ ਚਾਰ ਚਾਰ ਮੀਟਰ ਪੰਜ ਪੰਜ ਮੀਟਰ ਤਾਈਂ ਆਸੇ ਪਾਸੇ ਘੇਰੇ ਘੇਰੇ ਕਰ ਦਿਓ। ਸਾਰੇ ਖੇਤ 'ਚ ਸਪਰੇਅ ਕਰਨ ਦੀ ਜ਼ਰੂਰਤ ਨਹੀਂ। ਵੀਹ ਦਿਨ ਪੱਚੀ ਦਿਨ ਰਹਿੰਦੇ ਦਾਣਾ ਆਪਣਾ ਸਖਤ ਹੋਇਆ ਹੁੰਦਾ, ਦਾਣੇ ਆਪਣੇ ਜਿਹੜੇ ਹੈਗੇ ਆ ਪੱਕਣ ਨੂੰ ਬਿਲਕੁਲ ਤਿਆਰ ਹੁੰਦੇ, ਉਹ ਤੋਂ ਬਾਅਦ ਤਾਂ ਮੋਇਸਚਰ ਹੀ ਘਟਾਉਣਾ ਹੁੰਦਾ ਆਪਾਂ।
ਤੀਹ ਦਿਨ ਪੈਂਤੀ ਦਿਨ ਰਹਿੰਦੇ, ਬਾਸਮਤੀ 'ਚ ਤਾਂ ਪੈਂਤੀ ਦਿਨ ਰਹਿੰਦੇ ਆਖਰੀ ਤੁਸੀਂ ਉੱਲੀ ਨਾਸ਼ਕ ਦੀ ਜੇ ਜ਼ਰੂਰਤ ਪੈਂਦੀ ਕਰੋ। ਉਦੋਂ ਬਾਅਦ ਜੇ ਤੁਸੀਂ ਕਰੋਗੇ ਰਿਜ਼ਲਟ ਤੁਹਾਨੂੰ ਘੱਟ ਮਿਲਣਾ, ਦਾਣਿਆਂ ਦੇ ਵਿੱਚ ਰੈਜ਼ੀਡਿਊ ਉਹ ਵਾਧੂ ਦਾ ਆ ਜਾਊਗਾ, ਕੁਆਲਿਟੀ ਆਪਾਂ ਖਰਾਬ ਕਰਾਂਗੇ। ਵੀਹ ਦਿਨ ਪੰਦਰਾਂ ਦਿਨ ਵੀਹ ਦਿਨ ਰਹਿੰਦੇ ਤਾਂ ਨਾੜ ਜਿਹੜਾ ਹੈਗਾ ਉਹਦਾ ਡਾਊਨ ਹੋ ਜਾਂਦਾ ਝੋਨੇ ਦਾ ਜਾਂ ਬਾਸਮਤੀ ਦਾ, ਉਹਦੇ ਵਿੱਚ ਜਿਹੜਾ ਹੈਗਾ ਆਪਾਂ ਨੂੰ ਰਿਜ਼ਲਟ ਪ੍ਰੋਪਰ ਨਹੀਂ ਮਿਲਦਾ ਹੈਗਾ, ਮੂਵਮੈਂਟ ਨਹੀਂ ਪ੍ਰੋਪਰ ਮਿਲਦੀ ਕਿ ਜੇ ਆਪਾਂ ਸਿਸਟੈਮਿਕ ਵਰਤਦੇ ਹਾਂ। ਕੰਟੈਕਟ ਜੇ ਰੋਗ ਆਊਗਾ ਤਾਂ ਫਿਰ ਕੰਟੈਕਟ ਕਰਾਂਗੇ, ਕੰਟੈਕਟ ਦਾ ਫਾਇਦਾ ਹੀ ਕੋਈ ਨਹੀਂ ਗਾ, ਕਿਉਂਕਿ ਜੇ ਆਪਾਂ ਵੀਹ ਪੱਚੀ ਦਿਨ ਰਹਿੰਦੇ ਕਰਨਾ ਤਾਂ ਪ੍ਰੀਵੈਂਟਿਵ ਸਪਰੇਅ ਕਰਨ ਦਾ ਤਾਂ ਮਤਲਬ ਹੀ ਨਹੀਂ ਕਿ ਆਪਾਂ ਪ੍ਰੀਵੈਂਟਿਵ ਸਪਰੇਅ ਕਰੀ ਜਾ ਰਹੇ ਹਾਂ। ਸੋ ਬੇਨਤੀਆਂ ਨੇ ਕਿ ਜੇ ਤੁਹਾਡੀ ਫਸਲ ਠੀਕ ਹੈ, ਕਿਸੇ ਕਿਸਮ ਦੀ ਸਮੱਸਿਆ ਨਹੀਂ, ਭਮੱਕੜਾਂ ਨੂੰ ਦੇਖ ਕੇ ਜਾਂ ਟੇਲੇ ਤੋਂ ਡਰ ਕੇ ਆਪਾਂ ਸਪਰੇਅ ਨਹੀਂ ਕਿਸੇ ਕਿਸਮ ਦੀ ਕਰਨੀ। ਅੰਗੋਹ ਵਾਲੀ ਸੁੰਡੀ ਹੈਗੀ ਉਹਨੂੰ ਕੰਟਰੋਲ ਕਰ ਲਓ, ਹੋਰ ਕੋਈ ਜ਼ਰੂਰਤ ਹੀ ਨਹੀਂ ਹੈਗੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।